ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਡਾਕਟਰ ਭੀਮ ਸਿੰਘ ਕੂਕਲ, ਮਿਸ਼ਨ ਫਤਿਹ ਵੈਲਫੇਅਰ ਸੁਸਾਇਟੀ ਪੰਜਾਬ ਪ੍ਰਧਾਨ। ਸਾਨੂੰ ਅੱਜ ਬੜੀ ਖੁਸ਼ੀ ਹੋ ਰਹੀ ਆ, ਬੜੇ ਮਾਣ ਨਾਲ ਅਸੀਂ ਕਹਿ ਰਹੇ ਕਿ ਅੱਜ ਸਾਡੇ ਚੀਮਿਆਂ ਦੀ ਇੱਕ ਜੰਪਲ ਕੁੜੀ, ਜੋ ਕਿ ਸੋਲਾਂ ਕੰਟਰੀਆਂ ਦੀ ਜਿਹੜੀ ਇੱਕ ਕਬੱਡੀ ਮੈਚ ਹੋਏ ਸਨ, ਜਿਨ੍ਹਾਂ ਦੇ ਵਿੱਚ ਇੰਗਲੈਂਡ- ਇੰਗਲੈਂਡ ਨੂੰ ਹਰਾ ਕੇ ਇੰਡੀਆ ਪਹਿਲੇ ਨੰਬਰ ਤੇ ਆਈ, ਫਸਟ ਪੋਜੀਸ਼ਨ ਹਾਸਲ ਕੀਤੀ ਤੇ ਅੱਜ ਉਹ ਬੱਚੇ ਆਪਣੀ ਜੰਗ ਜਿੱਤ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਪਰਤੇ ਹਨ, ਜਿਸ ਦੇ ਵਿੱਚ ਜਿਸ ਦਾ ਨਾਮ ਹੈ ਜਸਨਪ੍ਰੀਤ ਜਸਨਦੀਪ ਕੌਰ, daughter of Baljinder Singh. World kabaddi cup England ਜੋ ਹੋਇਆ ਸੀ, ਉਹਨੂੰ ਜਿੱਤ ਕੇ ਬੜਾ ਮਾਣ ਜਿਹੜਾ ਸਾਡੇ ਇੰਡੀਆ ਨੂੰ ਪ੍ਰਾਪਤ ਕੀਤਾ ਗਾ। ਤੇ ਅਸੀਂ ਚਾਹੁੰਦੇ ਹਾਂ, ਹਰ ਇੱਕ ਪਰਿਵਾਰ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਡੀ ਸੰਸਥਾ ਵੱਲੋਂ ਕਿ ਤੁਸੀਂ ਧੀਆਂ ਵੱਲ ਜ਼ਿਆਦਾਤਰ ਧਿਆਨ ਦਿਓ, ਧੀਆਂ ਕਿਸੇ ਤੋਂ ਘੱਟ ਨਹੀਂ। ਉਹ ਇਸ ਜਸਨਦੀਪ ਕੌਰ ਕੁੜੀ ਨੇ ਸਾਬਤ ਜਿਹੜਾ ਉਹ ਕਰ ਦਿੱਤਾ। ਸੋ ਅਸੀਂ ਅਗਲੀ ਬੇਨਤੀ ਇਹ ਆ ਵੀ ਜਿਸ ਤਰ੍ਹਾਂ ਕਿ ਪੱਕੇ ਤੌਰ ਤੇ ਜਿਹੜਾ ਰਾਜਾ ਸਾਹਿਬ ਕਬੱਡੀ ਕਲੱਬ ਮੈਲਬੌਰਨ ਵੱਲੋਂ ਜਿਹੜੇ ਬੱਚੇ ਨੂੰ ਖਿਡਾਇਆ ਗਿਆ ਸੀ, ਤੇ ਅਸੀਂ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਜੋ ਕਿ ਕੁੜੀਆਂ ਨੂੰ ਇੱਕ ਆਪਣੇ ਮੁਕਾਮ ਤੇ ਪਹੁੰਚਣ ਦੇ ਲਈ ਇੱਕ ਸਿੱਧਾ ਰਸਤਾ ਜਿਹੜਾ ਉਹ ਸੌਖੇ ਤਰੀਕੇ ਨਾਲ ਅਪਣਾਇਆ। ਤੇ ਅੱਜ ਬੱਚਾ ਜਿਹੜਾ ਇੰਗਲੈਂਡ ਦੇ ਵਿੱਚ ਬਾਰਾਂ ਦੇਸ਼ਾਂ ਦੇ ਕਬੱਡੀ ਮੈਚ ਹੋਏ ਸੀ, ਉਹਨਾਂ ਦੇ ਵਿੱਚੋਂ ਬੱਚਾ ਜਿਹੜਾ ਇੰਗਲੈਂਡ ਨੂੰ ਹਰਾ ਕੇ ਅੱਜ ਫਸਟ ਪੋਜੀਸ਼ਨ ਹਾਸਲ ਕਰਕੇ ਅੱਜ ਇੰਡੀਆ ਦੇ ਵਿੱਚ ਵਾਪਸ ਪਰਤਿਆ। ਸੋ ਅਸੀਂ ਵੀ ਚਾਹੁੰਦੇ ਹਾਂ, ਜਿਹੜੇ ਅੱਜ ਬੱਚੇ ਇੱਧਰ ਉੱਧਰ ਭਟਕ ਰਹੇ ਨੇ ਜਾਂ ਗਲਤ ਲਾਈਨਾਂ ਤੇ ਚੜ੍ਹ ਰਹੇ ਜਾਂ ਨਸ਼ਿਆਂ ਦੇ ਵੱਲ ਜ਼ਿਆਦਾਤਰ ਫੋਕਸ ਕਰ ਰਹੇ ਨੇ, ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਉਹਨਾਂ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਇੱਕ ਸਰਕਾਰ ਦੇ ਜ਼ਰੀਏ ਕੋਈ ਕੋਚ ਨੇ ਜਿਹੜੇ ਸਕੂਲਾਂ ਦੇ ਵਿੱਚ ਪ੍ਰੋਵਾਈਡ ਕਰਵਾਏ ਜਾਣ, ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਸਕੇ, ਤਾਂ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਰਸਤਾ ਉਹ ਸੌਖਾ ਮਿਲ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁੜੀਆਂ ਮੁੰਡੇ ਜਿਹੜੇ ਦੇਸ਼ ਦਾ ਨਾਮ ਆ ਉਹ ਕੀ ਆ ਰੌਸ਼ਨ ਕਰ ਸਕਣ। ਤੇ ਮਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਵੀ ਧੀਆਂ ਨੂੰ ਧੀਆਂ ਸਮਝ ਕੇ ਨਾ ਚੱਲੋ। ਜੇਕਰ ਆਪਾਂ ਬੱਚੇ ਨੂੰ ਬੀਏ ਐਮਏ ਕਰਵਾਉਂਦੇ ਆ ਤਾਂ ਉਸ ਨੂੰ ਬੱਚੇ ਨੂੰ ਗਾਹਾਂ ਮੰਜ਼ਿਲ ਤੱਕ ਪਹੁੰਚਣ ਦੇ ਲਈ ਵੀ ਉਹਨੂੰ ਪ੍ਰੇਰਿਤ ਕਰੋ। ਕੱਲਾ ਇਹ ਨਹੀਂ ਹੈਗਾ ਵੀ ਬੱਚੇ ਨੂੰ ਪੜ੍ਹਾਤਾ ਲਿਖਾਤਾ, ਉਸ ਤੋਂ ਵਿਆਹ ਕੇ ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਉਹਨੂੰ ਉੱਥੇ ਹੀ ਖਤਮ ਕੀਤਾ ਜਾਂਦਾ ਗਾ। ਸੋ ਅਸੀਂ ਚਾਹੁੰਦੇ ਆ ਵੀ ਬੱਚੇ ਨੂੰ ਜੇਕਰ ਪੜ੍ਹਾਉਣਾ ਤਾਂ ਉਹਨੂੰ ਪ੍ਰੇਰਿਤ ਦੇ ਨਾਲ ਇਹ ਵੀ ਕਰੋ ਵੀ ਬੇਟਾ, ਤੁਸੀਂ ਇੰਡੀਪੈਂਡੈਂਟ ਰਹਿਣਾ ਸਿੱਖੋ, ਇੰਡੀਪੈਂਡੈਂਟ ਰਹਿਣ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਹੜਾ ਹਾਸਲ ਕਿਵੇਂ ਕਰਨਾ, ਜ਼ਿੰਦਗੀ ਨੂੰ ਅੱਗੇ ਜਿਉਣਾ ਕਿਵੇਂ ਆ, ਉਹਦਾ ਜਿਹੜਾ ਮਕਸਦ ਆ ਉਹ ਵੀ ਆਪਾਂ ਉਹਨਾਂ ਬੱਚਿਆਂ ਨੂੰ, ਇਹਨਾਂ ਨੂੰ, ਕੁੜੀਆਂ ਨੂੰ, ਧੀਆਂ ਨੂੰ ਪ੍ਰੇਰਿਤ ਕਰਦੇ ਰਿਹਾ ਕਰੋ। ਅਸੀਂ ਆਪਣੇ ਦੇਸ਼ ਵੱਲੋਂ, ਆਪਣੇ ਸਮੂਹ ਨਗਰ ਨਿਵਾਸੀਆਂ ਵੱਲੋਂ, ਸਮੂਹ ਕਲੱਬਾਂ, ਕਮੇਟੀਆਂ, ਸੁਸਾਇਟੀਆਂ ਵੱਲੋਂ, ਮਿਸ਼ਨ ਫਤਿਹ ਵੈਲਫੇਅਰ ਸੁਸਾਇਟੀ ਵੱਲੋਂ ਬਲਜਿੰਦਰ ਸਿੰਘ ਜੀ ਨੂੰ ਤੇ ਜਸਨਦੀਪ ਕੌਰ ਬੇਟੀ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਾਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।